ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ ਸਿੰਘੋ, ਅਰਦਾਸ ਨੂੰ ਰਾਸ਼ਨ ਪਹੁੰਚਿਆ ਛਕਣ ਛਕਾਉਣ ਵਾਸਤੇ। ਜੇ ਕਿਸੇ ਛਕਣਾ ਤਾਂ ਭਾਈ ਆ ਜਾਓ। ਆਹ ਕੀ ਬੋਲਦੇ ਨੇ, ਫਿੰਗਰ ਰੋਲ, ਗੋਭੀ ਦਾ ਪਕੌੜਾ ਤੇ ਪਨੀਰ ਦਾ ਪਕੌੜਾ, ਆਹ ਖੁੰਬਾਂ ਦੇ ਪਕੌੜੇ, ਆਹ ਪਨੀਰ ਟਿੱਕਾ। ਉਹ ਸਾਹਮਣੇ ਇੱਕ ਪਾਣੀ ਦੀ ਬੋਤਲ, ਇੱਕ ਕੋਕਾ ਕੋਲਾ ਦੀ, ਇੱਕ ਡਿਊ ਦੀ। ਇਹ ਮੈਂ ਛੱਡੀਆਂ ਵੈਸੇ ਪੀਣੀਆਂ, ਤਾਂ ਹੀ ਉਹਨਾਂ ਦੇ ਮੂੰਹ ਪਰੇ ਕਰਦੇ ਆ। ਚਲ ਪਕੌੜੇ ਥੋੜ੍ਹੇ ਬਹੁਤੇ ਖਾ ਲਾਂਗੇ, ਇਹ ਤੇ ਘਰੇ ਹੀ ਬਣਾਏ ਆ। ਆ ਨਾਲ ਵੀ ਨਿੰਬੂ ਵੀ ਪਾਏ ਭਾਈ ਜਵਾਨਾਂ ਨੇ, ਇਹ ਪਤਾ ਨਹੀਂ ਕਾਹਦੇ ਵਾਸਤੇ ਪਾਏ, ਉੱਤੇ ਧੋਣ ਵਾਸਤੇ। ਇੱਧਰ ਚਟਨੀ ਲਾਲ ਆ, ਹਰੀ ਆ। ਹਾਂ ਵੀ ਵੇਖ ਕੇ ਮੂੰਹ 'ਚ ਪਾਣੀ ਆ ਜਾਂਦਾ। ਤੇ ਮੈਂ ਤੇ ਵੇਖਾਂ ਖਾ ਕੇ, ਪਹਿਲਾਂ ਪਨੀਰ ਦਾ ਹੀ ਫੜ ਲੈਂਦੇ ਆ। ਆਹਾ ਹਾ ਹਾ ਹਾ, ਸਤਨਾਮ ਵਾਹਿਗੁਰੂ। ਸਵਾਦ ਆ। ਚਲ ਪਾਣੀ ਦੀ ਬੋਤਲ ਲੈ ਲੈਂਦੇ ਆਪਾਂ, ਉਹ ਉਹ ਤਿਆਗੀਆਂ ਹੋਈਆਂ ਆਪਾਂ। ਜੀ ਹੁਣ ਪਨੀਰ ਟਿੱਕਾ ਹੀ ਵੇਖ ਲਈਏ। ਮਾਲ ਤਾਂ ਸਾਰਾ ਵਧੀਆ। ਵੇਖ ਲਓ ਭਾਈ, ਜੇ ਕਿਸੇ ਨੇ ਖਾਣਾ ਤੇ ਆ ਜਾਓ, ਮੁੜ ਕੇ ਨਾ ਆਖਿਓ ਗਿਆਨੀ ਜੀ ਨੇ ਆਵਾਜ਼ ਨਹੀਂ ਮਾਰੀ।